ਨੰਦੂ ਬੜੀ ਬੇਸਬਰੀ ਨਾਲ ਰੇਲ ਗੱਡੀ ਦੀ ਉਡੀਕ ਕਰਦਾ ਸੀ। ਜਿਉਂ ਹੀ ਰੇਲ ਗੱਡੀ ਸਟੇਸ਼ਨ 'ਤੇ ਆ ਕੇ ਰੁਕਦੀ, ਨੰਦੂ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ। ਉਹ ਤੇ ਉਹਦਾ ਬਾਪ ਝਟਪਟ ਤਿਆਰ-ਬਰ-ਤਿਆਰ ਹੋ ਜਾਂਦੇ। ਸਟੋਵ 'ਤੇ ਰੱਖਿਆ ਗਰਮ ਪਾਣੀ ਭਾਫ਼ਾਂ ਛੱਡਣ ਲੱਗਦਾ। ਨੰਦੂ ਕੱਚ ਦੇ ਗਲਾਸ ਧੋਂਦਾ, ਬਾਪ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਫੁੱਲ ਚੜ੍ਹਾਉਂਦਾ, ਗਾਹਕਾਂ ਦੀ ਉਡੀਕ ਕਰਦਾ। ਕਈ ਵਾਰ ਦੂਰੋਂ ਹੀ ਕੋਈ ਗਾਹਕ ਦੋ ਉਂਗਲਾਂ ਖੜ੍ਹੀਆਂ ਕਰ ਦਿੰਦਾ ਤੇ ਨੰਦੂ ਚਾਹ ਦੇ ਦੋ ਗਲਾਸ ਲੈ ਕੇ ਤੁਰੰਤ ਉੱਥੇ ਪਹੁੰਚ ਜਾਂਦਾ। ਕਈ ਵਾਰੀ ਤਾਂ ਗਾਹਕ ਨੰਦੂ ਨੂੰ ਦੁਬਾਰਾ ਦੋ ਜਾਂ ਤਿੰਨ ਮੱਠੀਆਂ ਲਿਆਉਣ ਲਈ ਕਹਿ ਦਿੰਦਾ। ਨੰਦੂ ਹੱਸਦਾ-ਖੇਡਦਾ ਮੱਠੀਆਂ ਜਾ ਪਕੜਾਉਂਦਾ। ਇੱਕ ਦਿਨ ਜਦੋਂ ਨੰਦੂ ਦੇ ਬਾਪ ਨੇ ਥੋੜ੍ਹਾ ਕੁ ਖਿਝ ਕੇ ਕਿਹਾ ਵੀ ਗਾਹਕਾਂ ਨੂੰ ਚਾਹੀਦਾ ਹੈ ਨਾਲ ਹੀ ਅਗਲੀ ਮੰਗ ਦੱਸ ਦੇਣ, ਮੁੰਡੇ ਨੂੰ ਥਕਾਉਣਾ ਜ਼ਰੂਰੀ ਹੈ, ਤਾਂ ਨੰਦੂ ਚੁੱਪ ਰਹਿਣ ਲਈ ਬਾਪ ਨੂੰ ਆਖਦਾ ਤੇ ਨਾਲ ਹੀ ਆਖਦਾ, ਪਿਤਾ ਜੀ, ਗਾਹਕ ਤਾਂ ਰੱਬ ਦਾ ਰੂਪ ਹੁੰਦੇ ਨੇ, ਆਪਾਂ ਤਾਂ ਇਹਨਾਂ ਦੀ ਸੇਵਾ ਵਿੱਚ ਰਹਿਣਾ। ਫਿਰ ਨੰਦੂ ਆਪਣਾ ਕੰਮ ਨਿਪਟਾ ਕੇ ਸਕੂਲ ਜਾ ਪਹੁੰਚਦਾ। ਹਰ ਅਧਿਆਪਕ ਦੀ ਗੱਲ ਨੂੰ ਧਿਆਨ ਨਾਲ ਸੁਣਦਾ। ਜਦੋਂ ਕਿਤੇ ਕੋਈ ਗੱਲ ਸਮਝ ਨਾ ਆਉਂਦੀ, ਅਧਿਆਪਕ ਦੇ ਪਿੱਛੇ ਹੀ ਪੈ ਜਾਂਦਾ ਤੇ ਜਦੋਂ ਤੀਕ ਉਹਦੀ ਸੰਤੁਸ਼ਟੀ ਨਾ ਹੁੰਦੀ, ਉਹ ਗੱਲ ਵਾਰ-ਵਾਰ ਪੁੱਛਦਾ ਰਹਿੰਦਾ ਸੀ। ਇੱਕ ਦਿਨ ਸਟੇਸ਼ਨ 'ਤੇ ਰੇਲ ਗੱਡੀ ਉਡੀਕਦਿਆਂ ਨੰਦੂ ਨੂੰ ਇੱਕ ਅਖ਼ਬਾਰ ਦਾ ਪੁਰਾਣਾ ਟੁਕੜਾ ਮਿਲਿਆ। ਗੁਜਰਾਤੀ ਭਾਸ਼ਾ ਵਿੱਚ ਲਿਖੇ ਕੁਝ ਵਿਚਾਰਾਂ ਨੂੰ ਨੰਦੂ ਧਿਆਨ ਨਾਲ ਪੜ੍ਹਨ ਲੱਗਾ। ਇੱਕ ਵਿਚਾਰ ਸੀ, ਮਹਾਨਤਾ ਕਰਮ ਦੇਖਤੀ ਹੈ, ਜਾਤ-ਪਾਤ ਨਹੀਂ। ਇਸ ਵਿਚਾਰ ਨੂੰ ਦਿਲ ਹੀ ਦਿਲ ਵਿੱਚ ਬਿਠਾ ਕੇ ਨੰਦੂ ਜੋ ਵੀ ਕਰਮ ਕਰਨ ਦਾ ਸ਼ੌਕ ਕਰਦਾ ਸੀ, ਉਹਨੂੰ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਾ ਲੱਗਦਾ। ਇੱਕ ਦਿਨ ਸਟੇਸ਼ਨ 'ਤੇ ਕਾਫ਼ੀ ਦੇਰ ਤੋਂ ਖੜ੍ਹੀ ਰੇਲ ਗੱਡੀ ਦੇ ਡਰਾਈਵਰ ਨੂੰ ਜਦੋਂ ਨੰਦੂ ਚਾਹ ਦੇਣ ਗਿਆ ਤਾਂ ਇੰਜਣ 'ਚ ਕੋਲਾ ਪਾਉਂਦਾ ਇੱਕ ਕਾਲਾ ਜਿਹਾ ਵਿਅਕਤੀ ਨੰਦੂ ਲਈ ਖਿੱਚ ਦਾ ਕਾਰਨ ਬਣ ਗਿਆ। ਨੰਦੂ ਉਹਨੂੰ ਤੁਰੰਤ ਪੁੱਛਣ ਲੱਗਾ, ਭਾਈ, ਤੈਨੂੰ ਤੇਰਾ ਕੰਮ ਕਿਹੋ ਜਿਹਾ ਲੱਗਦਾ ਹੈ? ਪੁੱਤਰਾ, ਮੈਂ ਇਸ ਕੰਮ ਵਿੱਚ ਰੋਟੀ ਖਾਂਦਾ। ਕਾਲਾ ਪੀਲਾ ਹੋਣਾ ਮੇਰਾ ਰੁਜ਼ਗਾਰ ਹੈ। ਨਹਾ ਧੋ ਕੇ ਫਿਰ ਸਹੀ ਸਲਾਮਤ ਹੋ ਜਾਂਦਾ। ਨੰਦੂ ਨੂੰ ਇਸ ਕੋਲਾ ਪਾਉਣ ਵਾਲੇ ਵਿਅਕਤੀ ਦੀ ਗੱਲ ਬੜੀ ਚੰਗੀ ਲੱਗੀ। ਇਸੇ ਤਰ੍ਹਾਂ ਰੇਲਵੇ ਸਟੇਸ਼ਨ 'ਤੇ ਕੰਮ ਕਰਦਿਆਂ ਨੰਦੂ ਨੂੰ ਕੰਮ ਦੀ ਪਰਿਭਾਸ਼ਾ ਬਾਰੇ ਬਹੁਤ ਕੁਝ ਪਤਾ ਚੱਲ ਗਿਆ। ਕੰਮ ਦੇ ਨਾਲ ਨੰਦੂ ਨੂੰ ਇਸ ਗੱਲ ਦਾ ਅਹਿਸਾਸ ਵੀ ਹੋ ਗਿਆ ਕਿ ਅਗਾਂਹ ਵਧਣ ਲਈ ਨਵੇਂ ਵਿਚਾਰ ਤੇ ਪੜ੍ਹਾਈ ਕਰਨਾ ਵੀ ਅਤਿਅੰਤ ਜ਼ਰੂਰੀ ਹੈ। ਜਦੋਂ ਨੰਦੂ ਚਾਹ ਦੀ ਦੁਕਾਨ 'ਤੇ ਪੜ੍ਹਾਈ ਤੋਂ ਵਾਪਸ ਪਿੰਡ ਆਉਂਦਾ ਤਾਂ ਪਿੰਡ ਦੀਆਂ ਸਿਆਣੀਆਂ ਔਰਤਾਂ ਨੰਦੂ ਨੂੰ ਹਮੇਸ਼ਾ ਅਸੀਸਾਂ ਦਿੰਦੀਆਂ, ਪੁੱਤਰਾ, ਤੂੰ ਲੋਕਾਂ ਨੂੰ ਮਿੱਠੀ ਚਾਹ ਪਿਆਉਂਦਾ, ਤੇਰੀ ਜ਼ਿੰਦਗੀ ਵੀ ਮਿੱਠੀ ਹੋਣੀ ਚਾਹੀਦੀ ਹੈ। ਨੰਦੂ ਹੱਸ ਛੱਡਦਾ। ਫਿਰ ਉਹਨੂੰ ਨੇੜਲੀ ਗਲੀ ਵਿੱਚ ਪਾਣੀ ਢੋਂਦੀ ਆਪਣੀ ਮਾਂ ਦਿਸ ਪੈਂਦੀ। ਉਹ ਤੁਰੰਤ ਭੱਜ ਕੇ ਮਾਂ ਕੋਲੋਂ ਗਾਗਰ ਫੜ ਲੈਂਦਾ ਤੇ ਘਰ ਪਹੁੰਚ ਪਹੁੰਚਾ ਦਿੰਦਾ। ਇੱਕ ਦਿਨ ਨੰਦੂ ਸਟੇਸ਼ਨ 'ਤੇ ਗਾਹਕਾਂ ਦਾ ਜ਼ਿਆਦਾ ਜਮਾਵੜਾ ਹੋਣ ਕਾਰਨ ਸਕੂਲ ਨਾ ਆ ਸਕਿਆ ਤਾਂ ਆਪਣੀ ਪਰੇਸ਼ਾਨੀ ਮਾਂ ਨੂੰ ਦੱਸਣ ਲੱਗਾ, ਪੁੱਤਰ, ਕੱਲ੍ਹ ਦੀ ਪੜ੍ਹਾਈ ਆਪਣੇ ਕਿਸੇ ਦੋਸਤ ਕੋਲੋਂ ਸਮਝ ਲਵੀਂ, ਚਿੰਤਾ।